ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਬੰਦਾ ਤਜਰਬਿਆਂ ਤੋਂ ਸਿੱਖਦਾ, ਉਹ ਸਮਾਂ ਹੁਣ ਗਿਆ। ਆਪਦੇ ਤਜਰਬੇ ਕਰਕੇ, ਆਪਦਾ ਨੁਕਸਾਨ ਕਰਾ ਕੇ ਸਿੱਖਣਾ, ਉਹ ਤੋਂ ਮੂਰਖ ਸਿੱਖਦੇ ਹੈ। ਹੁਣ ਸਮਾਂ ਹੈਗਾ ਜਿਹੜਾ ਕਿਸੇ ਨੇ ਤਜਰਬਾ ਕਰ ਲਿਆ, ਉਹ ਤੋਂ ਪਹਿਲਾਂ ਹੀ ਆਪਾਂ ਸਿੱਖ ਲਈਏ। ਹੋਰ ਆਪਦੇ ਤਜਰਬਿਆਂ ਤੋਂ ਬੁੱਧੀਮਾਨ ਲੋਕ ਸਿੱਖਦੇ ਹੈ। ਹੁਣ ਆਪਾਂ ਆਉਂਦੇ ਹਾਂ ਮੇਨ ਵਿਸ਼ੇ 'ਤੇ। ਕਿਸਾਨ, ਮਜ਼ਦੂਰ, ਜ਼ਿਮੀਂਦਾਰ, ਜਿੰਨੇ ਵੀ ਲੋਕ ਜ਼ਿਆਦਾ ਮਿਹਨਤ ਕਰਦੇ ਆ, ਕਿਰਤ ਕਰਦੇ, ਜਿਨ੍ਹਾਂ ਦਾ ਮੁੜਕਾ ਨਿਕਲਦਾ, ਸਾਰੀ ਉਮਰ ਉਹਨਾਂ ਨੇ ਘੱਟਾ ਢੋਣਾ ਨਹੀਂ ਲਿਖਿਆ। ਉਹ ਸਮਾਂ ਪਹਿਲਾਂ ਸੀ ਵੀ ਜਿੰਨੀ ਜ਼ਿਆਦਾ ਮਿਹਨਤ ਕਰਦੇ ਸੀ, ਜਿੰਨਾ ਜ਼ਿਆਦਾ ਸਰਫਾ ਕਰਦੇ ਸੀ, ਕਮਾਈ ਸਾਂਭ ਕੇ ਰੱਖਦੇ ਸੀ, ਦੋ ਰੁਪਈਏ ਜੁੜਦੇ ਸੀ ਤਾਂ ਆਪਾਂ ਅੱਗੇ ਚੀਜ਼ ਬਣਾ ਲੈਂਦੇ ਸੀ। ਜਿਹੜਾ ਹੁਣ ਦਾ ਸਮਾਂ ਇਹ ਹਾਰਡ ਵਰਕ ਦਾ ਨਹੀਂ, ਇਹ ਸਕਿੱਲ ਦਾ ਅਤੇ ਸਮਾਰਟ ਵਰਕ ਦਾ ਸਮਾਂ। ਜੇ ਬਾਹਲੀ ਮਿਹਨਤ ਕਰੇ ਤੋਂ, ਬਾਹਲਾ ਮੁੜਕਾ ਬਹਾਏ ਤੋਂ, ਅੱਠ ਘੰਟੇ ਦਸ ਕੰਮ ਘੰਟੇ ਕੰਮ ਕਰੇ ਤੋਂ ਕੋਈ ਬੰਦਾ ਅਮੀਰ ਹੁੰਦਾ ਹੁੰਦਾ ਖੁਸ਼ਹਾਲ ਹੁੰਦਾ। ਅਮੀਰ ਤੋਂ ਮਤਲਬ ਹੈ ਵੀ ਜਿੰਨੀਆਂ ਜੀਵਨ ਦੇ ਵਿੱਚ ਲੋੜਾਂ ਬੰਦਿਆਂ ਉਹ ਪੂਰੀਆਂ ਕਰ ਸਕੇ ਅਤੇ ਕਿਸੇ ਦਾ ਬਾਹਲਾ ਦੇਣਾ ਲੈਣਾ ਨਾ ਹੋਵੇ। ਹੁਣ ਉਹ ਸਮਾਂ ਨਹੀਂ ਹੈਗਾ। ਜੇ ਉਹ ਸਮਾਂ ਹੁੰਦਾ ਪਹਿਲਾਂ ਵਾਲਾ, ਤਾਂ ਹੁਣ ਸਭ ਤੋਂ ਵੱਧ ਅਮੀਰ ਮਜ਼ਦੂਰ ਹੁੰਦਾ, ਜਿਹੜਾ ਪੰਜ ਸੌ ਰੁਪਈਆ ਦਿਹਾੜੀ ਲੈਂਦਾ, ਜਾਂ ਹੁੰਦਾ ਕੋਈ ਵੀ ਜਿਹੜਾ ਜ਼ਿਆਦਾ ਕਿਰਤੀ ਅੱਠ ਸੌ ਰੁਪਈਏ ਵਾਲਾ, ਹਜ਼ਾਰ ਰੁਪਈਏ ਦਿਹਾੜੀ ਵਾਲਾ। ਫਿਰ ਦਿਹਾੜੀ ਵਾਲਾ ਬੰਦਾ ਅਮੀਰ ਹੁੰਦਾ ਨਹੀਂ। ਉਹ ਅੱਜ ਵੀ ਜਿਹੜਾ ਬੰਦਾ ਸਾਰੀ ਉਮਰ ਦਿਹਾੜੀ ਕਰਦਾ, ਉਹ ਸਾਰੀ ਉਮਰ ਲੋੜਾਂ ਹੀ ਪੂਰੀਆਂ ਕਰਦਾ ਅਤੇ ਉਹਦੇ 'ਚੋਂ ਜਿਹੜੀਆਂ ਅੱਜ ਦੇ ਸਮੇਂ ਦੀਆਂ ਕੋਈ ਚੀਜ਼ਾਂ ਦੀ ਜ਼ਰੂਰਤ ਹੈ, ਕੋਈ ਏ ਸੀ, ਘਰ ਵੱਡਾ, ਸੁੱਖ ਸਹੂਲਤ, ਉਹ ਤੋਂ ਵਾਂਝਾ। ਇਸ ਲਈ ਆਪਾਂ ਨੂੰ ਸਮੇਂ ਦੇ ਹਿਸਾਬ ਨਾਲ ਹੁਣ ਬਦਲਣਾ ਹੀ ਪਊਗਾ। ਮੇਨ ਇੱਕ ਐਗਜ਼ਾਮਪਲ ਦੇ ਤੌਰ 'ਤੇ ਮੈਂ ਦੱਸਦਾ ਵੀ ਮੰਨ ਲਓ ਕਿਸੇ ਕੋਲੇ ਛੋਟਾ ਸ਼ਹਿਰ ਹੈ, ਕੋਈ ਵੱਡਾ ਚਾਹੇ ਕੋਈ ਪਿੰਡ ਹੈ, ਜਿਹਦੇ ਕੋਲੇ ਇੱਕ ਵਿਸਵੇ ਦੀ ਦੁਕਾਨ ਹੈ, ਉਹ ਵੀ ਸੌਖੀ ਜ਼ਿੰਦਗੀ ਟਪਾ ਰਿਹਾ। ਨਾ ਤਾਂ ਉਹ ਚੀਜ਼ ਪੈਦਾ ਕਰਦਾ, ਨਾ ਉਹ ਮੁੜਕਾ ਬਹਾਉਂਦਾ, ਉਹ ਸਿਰਫ ਵੇਚਦਾ, ਵਿਚਾਲੇ ਪਰਸੈਂਟੇਜ ਹੈ। ਹਰ ਬੰਦਾ ਆਪਦੀ ਜੋ ਵੀ ਚੀਜ਼ ਵੇਚਦਾ, ਉਹਦੇ 'ਚੋਂ ਆਪਦੀ ਵਧੀਆ ਪਰਸੈਂਟੇਜ ਰੱਖਦਾ। ਇਹੀ ਚੀਜ਼ ਕੋਈ ਦੋ ਵਿਸਵਿਆਂ ਵਾਲਾ, ਉਹ ਵੀ ਸੌਖਾ ਹੈ। ਜੇ ਕਿਸੇ ਦਾ ਚਾਰ ਵਿਸਵਿਆਂ 'ਚ ਦਫ਼ਤਰ ਹੈ, ਉਹ ਵੀ ਸੌਖਾ ਹੈ। ਕਿਸੇ ਦਾ ਵੀਹ ਵਿਸਵਿਆਂ 'ਚ ਕੋਈ ਦਫ਼ਤਰ ਹੈ, ਉਹ ਬਾਹਰ ਵੀਜ਼ੇ ਲਵਾਉਂਦਾ, ਕੋਈ ਵੀ ਕੰਮ ਕਰਦਾ ਪ੍ਰਾਪਰਟੀ ਦਾ, ਉਹ ਸਾਰੇ ਵਧੀਆ ਪੈਸੇ ਕਮਾਉਂਦੇ ਆ। ਪਰ ਛੋਟਾ ਕਿਸਾਨ ਆ, ਚਾਹੇ ਕਿੱਲੇ ਵਾਲਾ ਚਾਹੇ ਦੋ ਵਾਲਾ, ਇੱਕ ਕਿੱਲੇ 'ਚ ਛਿਆਨਵੇਂ ਵਿਸਵੇ ਆ, ਦੋ ਕਿੱਲਿਆਂ ਵਾਲੇ ਕੋਲ ਕਿੰਨੇ ਹੋ ਗਏ? ਵੀ ਗੱਲ ਪ੍ਰੋਬਲਮ ਇਹ ਨਹੀਂ ਵੀ ਗੱਲ ਇੱਥੇ ਹੈ ਵੀ ਮਿਹਨਤ ਨਹੀਂ ਕਰ, ਮਿਹਨਤ ਕਰਦਾ ਪਰ ਉਹਦਾ ਤਾਣਾ ਬਾਣਾ ਲੋਟ ਕਿਉਂ ਨਹੀਂ ਆ ਰਿਹਾ, ਉਹਦੇ ਸਿਰ ਚੜ੍ਹਿਆ ਕਰਜ਼ਾ ਉੱਤਰ ਕਿਉਂ ਨਹੀਂ ਰਿਹਾ? ਗੱਲਾਂ ਸਾਰੀਆਂ ਇਹ ਚੀਜ਼ਾਂ ਦਾ ਵਿਸ਼ਾ ਬਹੁਤ ਵੱਡਾ।
ਵੀ। ਪਰ ਆਪਾਂ ਨੂੰ ਇਹਦਾ ਹੱਲ ਕਰਨਾ ਪਊ। ਢਹਿੰਦੀ ਕਲਾ 'ਚ ਹੋ ਕੇ ਵੀ ਮੇਰੇ ਸਿਰ ਪੰਜ ਲੱਖ ਆ ਜਾਂ ਦਸ, ਇਹਦੇ ਨਾਲ ਕੋਈ ਹੱਲ ਨਹੀਂ ਹੋਣ ਲੱਗਾ। ਸਮੇਂ ਦੇ ਹਿਸਾਬ ਨਾਲ ਬਦਲਣਾ ਹੀ ਪਊ। ਕਿਸੇ ਸਮੇਂ ਨੋਕੀਆ ਦੇ ਮੋਬਾਇਲ, ਸੋਨੀ, ਇਰਿਕਸਨ, ਮੋਟਰੋਲਾ, ਉਹਨਾਂ ਬਿਨਾਂ ਪੱਤਾ ਨਹੀਂ ਹਿੱਲਦਾ ਸੀ, ਉਹ ਅੱਜ ਕਿੱਥੇ ਨੇ? ਕੈਮਰੇ, ਕੈਮਰੇ ਦੀਆਂ ਕੰਪਨੀਆਂ।
ਚੱਲ ਆਓ ਝੁੱਟੀ ਦੋ।
ਜੋ ਚੀਜ਼ ਸਮੇਂ ਦੇ ਹਿਸਾਬ ਨਾਲ ਨਹੀਂ ਬਦਲਦੀ, ਉਹ ਗਈ। ਇਸ ਲਈ ਹੁਣ ਆਮ ਤੌਰ 'ਤੇ ਆਪਾਂ ਕਹਿ ਦਾਂਗੇ ਵੀ ਸਾਡੀ ਫਸਲ ਦਾ ਮੁੱਲ ਨਹੀਂ ਮਿਲਦਾ ਜਾਂ ਜੋ ਵੀ ਵਿਸ਼ਾ ਹੈ, ਆਪਾਂ ਨੂੰ ਉਹ ਚੀਜ਼ ਨਹੀਂ ਹੱਲ ਹੋ ਰਹੀ, ਆਪਾਂ ਅੱਗੇ ਦੂਜੇ ਸਟੈਪ 'ਤੇ, ਆਪਣੇ ਕੋਲੇ ਬੀ ਪਲਾਨ ਕੀ ਹੈ? ਉਹ ਚਲੋ ਜਦੋਂ ਹੋਊ ਹੋਊ, ਉਦੋਂ ਪਹਿਲਾਂ ਆਪਣੇ ਕੋਲੇ ਬੀ ਪਲਾਨ ਕੀ ਆ, ਆਪਾਂ ਨੂੰ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਛੋਟੇ ਜ਼ਿਮੀਂਦਾਰ ਨੂੰ, ਕਿਸਾਨ ਨੂੰ ਪਹਿਲਾਂ ਤਾਂ ਜਿੱਥੇ ਆਪਾਂ ਮਿਹਨਤ ਕਰਨੀ ਹੈ, ਸਾਰਾ ਦਿਨ ਰਹਿਣਾ, ਉੱਥੇ ਥੋੜ੍ਹਾ ਮਾਹੌਲ ਹੋਣਾ ਚਾਹੀਦਾ। ਜੇ ਆਪਾਂ ਤਿੰਨ ਕਿੱਲਿਆਂ ਦੀ ਖੇਤੀ ਕਰਦੇ ਹਾਂ, ਦੋ ਦੀ ਕਰਦੇ ਹਾਂ, ਉਹਦੇ 'ਚੋਂ ਜੇ ਦੋ, ਚਾਰ, ਪੰਜ ਵਿਸਵੇ, ਦਸ ਵਿਸਵੇ ਆਪਾਂ ਜਿੱਥੇ ਬੈਠਣਾ ਉੱਠਣਾ, ਆਪਾਂ ਨੂੰ ਮਾਹੌਲ ਬਦਲਣਾ ਪਊ। ਓਨੇ ਉਹਦੇ 'ਚੋਂ ਉਨੀ ਕੁ ਫਸਲ ਘੱਟ ਵਧਣ ਨਾਲ ਕੋਈ ਫਰਕ ਨਹੀਂ ਪੈਂਦਾ। ਤਿੰਨ ਕਿੱਲਿਆਂ ਵਾਲਾ ਜੇ ਸਾਢੇ ਤਿੰਨ ਕਿੱਲਿਆਂ ਦੀ ਕਰ ਲਊ ਤਾਂ ਨਹੀਂ ਫਰਕ ਪੈਂਦਾ, ਪੰਜ ਦੀ ਬਜਾਏ ਸਾਢੇ ਚਾਰ ਦੀ ਕਰ ਲਊ ਤਾਂ ਨਹੀਂ ਫਰਕ ਪੈਂਦਾ। ਉੱਥੇ ਆਪਾਂ ਨੂੰ ਵਾਤਾਵਰਨ ਚੰਗਾ ਬਣਾਉਣਾ ਪਊ, ਮਾਹੌਲ ਬਣਾਊ। ਆਪਾਂ ਕੁਦਰਤ ਦੇ ਬਿਲਕੁਲ ਅਗੇਂਸਟ ਚੱਲ ਰਹੇ ਹਾਂ ਦਸ ਵੀਹ ਸਾਲਾਂ ਤੋਂ, ਪੱਚੀ ਤੀਹ ਸਾਲਾਂ ਤੋਂ। ਆਪਾਂ ਉਹਦੇ ਉਲਟ ਬਹੁਤ ਚੱਲ ਕੇ ਦੇਖ ਲਿਆ, ਬਹੁਤ ਜ਼ੋਰ ਮਾਰ ਲਿਆ, ਬਹੁਤ ਪੈਸਾ ਵੀ ਸ਼ਾਇਦ ਐਮ ਐਸ ਪੀ ਹਿਸਾਬ ਨਾਲ ਕਿਸੇ ਸਮੇਂ ਲੱਗਦਾ ਸੀ ਵੀ ਬਹੁਤ ਪੈਸਾ, ਪਰ ਖੁਸ਼ਹਾਲੀ ਨਹੀਂ ਆਈ। ਪਰਿਵਾਰ ਟੁੱਟੇ ਨੇ, ਬੱਚੇ ਆਪਦੇ ਮਾਂ ਪਿਓ ਨੂੰ ਛੱਡ ਕੇ ਬਾਹਰ ਜਾ ਚੁੱਕੇ ਨੇ, ਇੱਥੇ ਉਹ ਕਰਕੇ ਨਹੀਂ ਰਾਜੀ। ਕਮਾਈ ਤਾਂ ਵਧੀ ਪਰ ਖਰਚੇ ਹੀ ਵੱਧਦੇ ਗਏ। ਇਸ ਲਈ ਆਪਾਂ ਨੂੰ ਦੇਖਣਾ ਪੈਣਾ ਵੀ ਗੱਲ ਖੜ੍ਹੀ ਕਿੱਥੇ ਆ ਅਤੇ ਕਿਵੇਂ ਹੋਊ। ਇਹ ਕਿਤੇ ਨਹੀਂ ਲਿਖਿਆ ਵੀ ਆਪਣਾ ਜਿਹੜਾ ਬੰਦਾ ਪੰਜਾਬੀ ਪੜ੍ਹ ਸਕਦਾ ਅਤੇ ਲਿਖ ਸਕਦਾ। ਪੜ੍ਹਾਈ ਇਕੱਲੀ ਇਹ ਨਹੀਂ ਸੀ ਵੀ ਆਪਾਂ ਬਾਰ੍ਹਾਂ ਪੜ੍ਹ ਲਈਆਂ ਸੀ ਅਤੇ ਬੀ ਏ ਕਰ ਲਈ ਸੀ, ਐਮ ਏ, ਉਹ ਪੜ੍ਹਾਈ ਨਹੀਂ ਸੀ। ਉਹ ਪੜ੍ਹਾਈ ਇੱਕ ਕਾਗਜ਼ੀ ਪੜ੍ਹਾਈ ਸੀ ਨੌਕਰੀ ਲਈ। ਹੁਣ ਪੜ੍ਹਾਈ 'ਤੇ ਗੱਲ ਆ ਜੇ ਵੀ ਕੋਈ ਬੰਦੇ ਨੇ ਬੀ ਏ ਕਰ ਲਈ, ਉਹਨੂੰ ਨੌਕਰੀ ਨਹੀਂ ਮਿਲੀ, ਇਹਦਾ ਮਤਲਬ ਇਹ ਥੋੜ੍ਹੀ ਉਹਨੇ ਅੱਗੇ ਪੜ੍ਹਨਾ ਨਹੀਂ। ਹੁਣ ਕਿਸੇ ਨੇ ਐਮ ਏ ਕਰ ਲਈ, ਉਹਨੇ ਨਹੀਂ ਨੌਕਰੀ। ਆਮ ਤੌਰ 'ਤੇ ਦੇਖੋ ਵੀ ਆਪਾਂ ਜਨਰਲ ਕੋਟੇ 'ਚ ਆ ਚਾਹੇ ਦੂਜੇ 'ਚ। ਹੁਣ ਕੋਈ ਬੰਦਾ ਮੇਰੇ ਵਰਗਾ ਪੰਜਾਹ ਪਰਸੈਂਟ ਲਈ ਫਿਰਦਾ, ਉਹ ਕਹਿੰਦਾ ਮੈਨੂੰ ਨੌਕਰੀ ਨਹੀਂ, ਉਹਦਾ ਕੋਈ ਹੱਕ ਨਹੀਂ, ਸੱਠ ਵਾਲੇ ਦਾ ਵੀ ਨਹੀਂ, ਸੱਤਰ ਵਾਲੇ ਦਾ ਵੀ। ਸਮੇਂ ਦੇ ਹਿਸਾਬ ਨਾਲ ਚੱਲੋ। ਆਪਾਂ ਇੱਕ ਆਮ ਡਿਗਰੀ ਲਈ, ਆਪਾਂ ਕੋਈ ਜ਼ਿਆਦਾ ਪੀਕ 'ਤੇ ਪੜ੍ਹਾਈ ਨਹੀਂ ਕਰੀ। ਇਹ ਸਾਰੀ ਚੀਜ਼ ਆਪਾਂ ਨੂੰ ਦੇਖਣੀ ਪਊ। ਆਪਾਂ ਹਰ ਚੀਜ਼ 'ਤੇ ਦੂਜੇ ਨੂੰ ਦੋਸ਼ੀ ਨਾ ਠਹਿਰਾਈਏ। ਆਪਾਂ ਜਿੰਨੀਆਂ ਚੀਜ਼ਾਂ ਦੀ ਆਸ ਦੂਜਿਆਂ ਤੋਂ ਕਰ ਰਹੇ ਹਾਂ, ਉਹ ਛੱਡ ਦਈਏ। ਆਪਾਂ ਇਹ ਦੇਖੀਏ ਵੀ ਆਪਾਂ ਕੀ ਕਰ ਸਕਦੇ ਹਾਂ। ਇੱਕ ਇਨਸਾਨ ਕੋਲੇ ਫੁੱਲ ਪਾਵਰ ਹੁੰਦੀ ਹੈ, ਇੱਕ ਬੰਦਾ ਇੱਕ ਬਹੁਤ ਹੁੰਦਾ। ਜਿਹਦੇ ਪਰਿਵਾਰ 'ਚ ਚਾਰ ਜੀਅ ਨੇ, ਚਾਰੇ ਤੰਦਰੁਸਤ ਹੈ, ਬਿਮਾਰੀ ਰਹਿਤ ਨੇ, ਬਹੁਤ ਚੜ੍ਹਦੀ ਕਲਾ, ਕੋਈ ਗੱਲ ਨਹੀਂ, ਉਹ ਬਹੁਤ ਕੁਛ ਕਰ ਸਕਦਾ, ਜਿੰਨਾ ਕਹਿ ਦਿਓ ਉਨਾ ਕੁਛ ਕਰ ਸਕਦਾ। ਚਾਰ ਜਣਿਆਂ ਦੀ ਮਿਹਨਤ ਬਹੁਤ ਹੁੰਦੀ, ਪਰ ਉਹ ਮਿਹਨਤ ਜਿਵੇਂ ਕਹਿੰਦੇ ਹੁੰਦੇ ਵੀ ਜਾਣਾ ਬਠਿੰਡੇ ਆ, ਟ੍ਰੇਨ ਆਪਾਂ ਦਿੱਲੀ ਵਾਲੀ ਚੜ੍ਹ ਕੇ ਚੜ੍ਹੇ ਰਹੋ, ਜੇ ਸਾਰਾ ਇੰਡੀਆ ਘੁੰਮਿਆ ਤਾਂ ਵੀ ਬਠਿੰਡੇ ਨਹੀਂ ਪਹੁੰਚਦੇ। ਵੀ ਆਪਾਂ ਨੂੰ ਮਿਹਨਤ ਕਿਸੇ ਰੂਟ ਦੇ ਹਿਸਾਬ ਨਾਲ ਕਰਨੀ ਪਊ।
ਜਿਹੜੇ ਬੰਦੇ ਨੇ ਪੜ੍ਹਾਈ ਅੱਠ ਪੜ੍ਹਿਆ, ਪੰਜ ਪੜ੍ਹਿਆ, ਦਸ ਪੜ੍ਹਿਆ, ਬਾਰਾਂ ਪੜ੍ਹਿਆ, ਕਿਤਾਬਾਂ ਨਾਲ ਜ਼ਰੂਰ ਜੁੜੋ। ਕਿਤਾਬਾਂ ਬੰਦੇ ਦੀ ਸੋਚਣ, ਬੈਠਣ, ਰਹਿਣ ਸਹਿਣ, ਖਾਣ ਪੀਣ ਸਭ ਬਦਲ ਦਿੰਦੀਆਂ ਕਿਤਾਬਾਂ। ਆਪਾਂ ਇਹ ਨਹੀਂ ਕਹਿੰਦੇ ਵੀ ਪੰਜਾਬੀ ਦੀਆਂ ਕਹਾਣੀਆਂ ਪੜ੍ਹੀ ਜਾਓ ਜਾਂ ਕੋਈ ਨਾਵਲ ਪੜ੍ਹੀ ਜਾਓ। ਜੇ ਕੋਈ ਅੰਗਰੇਜ਼ਾਂ ਨੇ ਲਿਖੀਆਂ, ਉਹਦੇ ਪੰਜਾਬੀ ਅਨੁਵਾਦ ਨੇ। ਕਿਤਾਬ ਲਿਖਣ ਵਾਸਤੇ ਜਿਹਨੇ ਕੋਈ ਮੱਥਾ ਮਾਰਿਆ ਹੁੰਦਾ, ਉਹਨੇ ਐ ਨਹੀਂ ਪਤਾ ਕਿੰਨੀ ਪੰਜ ਸੌ ਹਜ਼ਾਰ ਕਿੰਨੀ ਕਿਤਾਬ ਪੜ੍ਹੀ ਨੇ, ਫਿਰ ਕਿਤਾਬ ਲਿਖੀ ਜਾਂਦੀ ਆ। ਉਹ ਕਿਤਾਬਾਂ ਦੇ ਸਿੱਟੇ ਨਿਕਲੇ ਹੁੰਦੇ ਆ, ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ। ਮੋਬਾਇਲ ਅੱਜ ਦੇ ਯੁੱਗ 'ਚ ਹਰੇਕ ਕੋਲੇ, ਮੋਬਾਇਲ ਨੂੰ ਹਰੇਕ ਬੰਦਾ ਦੇਖਦਾ, ਕੋਈ ਕੁਛ ਦੇਖੀ ਜਾਂਦਾ, ਕੋਈ ਕੁਛ। ਇਹਦੇ 'ਚ ਜੇ ਆਪਾਂ ਚਾਹੀਏ ਕੀ ਨਹੀਂ ਸਿੱਖ ਸਕਦੇ, ਕੀ ਨਹੀਂ ਆਪਾਂ ਕਰ ਸਕਦੇ। ਜੇ ਕੋਈ ਕਹੇ ਵੀ ਮੈਂ ਮੋਬਾਇਲ ਵਰਤਦਾ ਨਹੀਂ, ਇਹ ਕੋਈ ਚੰਗੀ ਗੱਲ? ਮੋਬਾਇਲ ਦਾ ਸਹੀ ਪ੍ਰਯੋਗ ਹੋਣਾ ਚਾਹੀਦਾ। ਮੋਬਾਇਲ ਵਰਤਣਾ ਨਾ ਵਰਤਣਾ ਇਹ ਕੋਈ ਨਹੀਂ। ਆਪਦੀ ਚੀਜ਼ ਦੀ ਆਪ ਮਾਰਕੀਟਿੰਗ ਕਰਨੀ ਪਊ। ਜੋ ਚੀਜ਼ ਪੈਦਾ ਕਰਦੇ ਹੋ, ਪਹਿਲੇ ਦਿਨ ਤੋਂ ਲੈ ਕੇ ਆਖਰ ਤੱਕ ਪੈਦਾ ਹੁੰਦਾ, ਜੋ ਵੀ ਸਿਸਟਮ ਹੁੰਦਾ, ਜੋ ਵੀ ਮੋਬਾਇਲ ਵਰਤਦਾ, ਤੁਹਾਡਾ ਬੱਚਾ ਵਰਤਦਾ, ਉਹ ਵਰਤਦਾ, ਉਹਨਾਂ ਨੂੰ ਵੀ। ਸਭ ਤੋਂ ਵੱਡਾ ਨੁਕਸਾਨ ਪਿਛਲੇ ਦਸ ਪੰਦਰਾਂ ਸਾਲਾਂ 'ਚ, ਵੀਹ ਸਾਲਾਂ 'ਚ ਇਹ ਹੋਇਆ ਵੀ ਜਿਹੜੀਆਂ ਪੀੜ੍ਹੀ ਹੁੰਦੀ ਹੈ, ਜਿਵੇਂ ਦਾਦਾ ਤਾਂ ਪੋਤਾ, ਮੁੰਡਾ ਅਤੇ ਪਿਓ, ਇਹਨਾਂ ਦਾ ਆਪਸ 'ਚ ਕਨੈਕਸ਼ਨ ਟੁੱਟ ਗਿਆ। ਇਹ ਸਭ ਤੋਂ ਖ ਜ਼ਿਆਦਾ ਖਤਰਨਾਕ ਹੋਇਆ। ਜੇ ਆਪਾਂ ਕਹੀਏ ਵੀ ਮਾਂ ਪਿਓ ਨੂੰ ਘੱਟ ਪਤਾ, ਨਹੀਂ, ਇਹ ਵੀ ਕੋਈ ਵੱਡੀ ਗੱਲ। ਇਹ ਆਪਾਂ ਕਹੀਏ ਵੀ ਜ਼ਿਆਦਾ ਬਜ਼ੁਰਗਾਂ ਨੂੰ ਹੁਣ ਨਹੀਂ ਪਤਾ, ਸਾਨੂੰ ਜ਼ਿਆਦਾ ਪਤਾ, ਨਹੀਂ, ਇਹ ਵੀ ਗਲਤ ਹੈ। ਪਤਾ ਸਭ ਨੂੰ ਹੀ ਬਥੇਰਾ, ਗੱਲ ਕੰਬੀਨੇਸ਼ਨ ਹੋਣ ਦੀ ਹੈ। ਉਹ ਆਪਣੇ ਨਾਲੋਂ ਜ਼ਿਆਦਾ ਸਬਰ ਵਾਲੇ ਨੇ, ਜ਼ਿਆਦਾ ਮਿਹਨਤ ਵਾਲੇ। ਜਿਹੜਾ ਕੰਮ ਉਹ ਕਰ ਸਕਦੇ, ਉਹ ਆਪਾਂ ਨਹੀਂ ਕਰ ਸਕਦੇ। ਜਿਹੜਾ ਆਪਾਂ ਕਰ ਸਕਦੇ ਹਾਂ, ਸੋਸ਼ਲ ਮੀਡੀਆ ਰਾਹੀਂ, ਮੋਬਾਇਲ ਰਾਹੀਂ ਫਾਸਟ ਕੰਮ ਕਰ ਸਕਦੇ ਹਾਂ, ਜਿੱਥੇ ਆਪਣੀ ਰੀਚ ਹੈ ਗੱਲ ਪਹੁੰਚਾਉਣ ਦੀ, ਉਹ ਆਪਾਂ ਕਰ ਸਕਦੇ। ਇਹ ਕੰਬੀਨੇਸ਼ਨ ਹੋਣਾ ਜ਼ਰੂਰੀ ਹੈ। ਦੂਜਾ ਜਿਹੜਾ ਸਭ ਤੋਂ ਵੱਡਾ ਨੁਕਸਾਨ ਆਪਣੇ ਆਮ ਜ਼ਿਮੀਂਦਾਰ ਜਾਂ ਮਜ਼ਦੂਰ, ਜਿਹਦੇ ਕੋਲ ਥੋੜ੍ਹਾ ਮੋਟਾ ਪੈਸਾ ਹੈਗਾ, ਜਿਹੜੇ ਥੋੜ੍ਹੇ ਥੋੜ੍ਹੇ ਸੈੱਟ ਨੇ, ਉਹਨਾਂ ਦਾ ਨੁਕਸਾਨ ਕੀ ਹੈ? ਉਹਨਾਂ ਦਾ ਜਿਹੜਾ ਵਿਜ਼ਨ ਆ ਉਹ ਬਹੁਤ ਛੋਟਾ। ਜੇ ਮੰਨ ਲਓ ਵੀ ਕੋਈ ਬੰਦਾ ਮੈਂ ਆ ਜਾਂ ਕੋਈ ਵੀ, ਉਹਦੀ ਮੰਨ ਲਓ ਸਾਲ ਦੀ ਦਸ ਲੱਖ ਕਮਾਈ ਆ, ਪਰਿਵਾਰ ਵਗੈਰਾ ਤੰਦਰੁਸਤ ਆ, ਠੀਕ ਆ। ਉਹ ਦਸ ਲੱਖ ਦੀ ਕਮਾਈ ਵਾਲਾ ਬੰਦਾ ਲੱਖ ਰੁਪਈਆ ਜਾਂ ਦੋ ਲੱਖ ਰੁਪਈਆ ਵੀ ਬਿਜ਼ਨਸ ਮਾਈਂਡਡ ਨਹੀਂ ਹੈਗਾ, ਬਿਜ਼ਨਸ ਬਣਾ ਨਹੀਂ ਗਰੋ ਹੋ ਸਕਦੇ। ਲੱਖ ਰੁਪਈਆ ਵੀ ਉਹ ਰਿਸਕ ਨਹੀਂ ਲੈ ਕੇ ਰਾਜੀ। ਲੱਖ ਦਾ ਰਿਸਕ ਇਹ ਥੋੜ੍ਹੀ ਆ ਵੀ ਆਪਾਂ ਲੱਖ ਰੁਪਈਆ ਲਿਆ ਅਤੇ ਆਪਾਂ ਕਿਤੇ ਸਿੱਟਤਾ ਅਤੇ ਉਹ ਗੁੰਮ ਹੋ ਗਿਆ। ਲੱਖ ਰੁਪਏ ਦਾ ਬਿਜ਼ਨਸ ਸ਼ੁਰੂ ਕਰੋਗੇ, ਅੱਸੀ ਰਹਿ ਜੂ, ਕੋਈ ਗੱਲ ਨਹੀਂ। ਸਿੱਖੋਗੇ ਤਾਂ ਸੱਤਰ ਰਹਿ ਜੂ, ਕੋਈ ਨਹੀਂ। ਵੀ ਆਪਾਂ ਕੋਈ ਕੰਮ ਤੋਰ ਕੇ ਰਾਜੀ ਨਹੀਂ। ਅੱਜ ਦੇ ਸਮੇਂ 'ਚ ਕੰਮ ਤੋਰਨਾ ਹੀ ਪਊ। ਜੇ ਕੋਈ ਮੇਰੇ ਵਰਗਾ ਨੌਕਰੀ ਕਰਦਾ, ਉਹ ਵੀ ਕੰਮ ਨਹੀਂ ਤੋਰ ਕੇ ਰਾਜੀ। ਹੁਣ ਮੰਨ ਲਓ ਕੋਈ ਬੰਦਾ ਨੌਕਰੀ ਕਰਦਾ, ਕੋਈ ਨਾਲ ਖੇਤੀ ਕਰੀ ਜਾਂਦਾ ਉਹਦਾ ਪਿਓ, ਉਹ ਬੰਦਿਆਂ ਦਾ ਬਜਟ ਹੈ ਨਾ ਪੰਦਰਾਂ ਵੀਹ ਲੱਖ ਰੁਪਏ ਦਾ, ਉਹ ਪੰਜ ਲੱਖ ਰੁਪਏ ਦਾ ਕੰਮ ਵੀ ਨਹੀਂ ਚਲਾ ਰਹੇ। ਪੰਜ ਲੱਖ ਦਾ ਕੰਮ ਚਲਾਉਂਗੇ, ਪੰਜ ਦਾ ਚਾਰ ਰਹਿ ਜੂ, ਫਿਰ ਕੀ ਹੋ ਜੂ? ਜੇ ਸਾਲ ਦੋ ਸਾਲ 'ਚ ਲੱਖ ਘਾਟਾ ਪੈ ਜੂ, ਕੋਈ ਗੱਲ ਨਹੀਂ, ਅੱਗੇ ਹੋਰ ਕੰਮ ਕਰ ਲਾਂਗੇ। ਬਿਜ਼ਨਸ ਮਾਈਂਡਡ ਹੋਣਾ ਪਊਗਾ।
ਕੋਈ ਕਰਕੇ ਦੇਖੋ, ਛੋਟੇ ਕੰਮ ਕਰ ਲਓ, ਕੋਈ ਮੁਰਗੀ ਫਾਰਮ ਕੁਛ ਵੀ, ਪਰ ਹਾਂ ਇਹ ਨਹੀਂ ਮੈਂ ਕਹਿੰਦਾ ਵੀ ਵੱਡੇ ਪੱਧਰ 'ਤੇ ਕਰੋ, ਕੋਈ ਲੋਨ ਲੋਨ ਲੈ ਕੇ ਨਹੀਂ, ਜਿੰਨੇ ਕੁ ਜੋਗੇ ਹੋ। ਹਾਂ, ਜਿਹੜੇ ਬੰਦੇ ਕੋਲੇ ਕੁਛ ਹੈ ਨਹੀਂ, ਮਿਹਨਤੀ ਜ਼ਿਆਦਾ ਆ, ਮਜ਼ਦੂਰ ਆ, ਹਾਂ ਉਹ ਲੋਨ ਲਵੇ, ਉਹ ਆਪਣੇ ਨਾਲੋਂ ਮਿਹਨਤ ਵੀ ਦੁੱਗਣੀ ਕਰੂਗਾ ਨਾ, ਉਹ ਨਹੀਂ ਫੇਲ ਹੋਣਾ। ਕੰਮ 'ਚ ਪੈਣਾ ਪੈਣਾ ਤੁਹਾਨੂੰ। ਜੇ ਆਪਾਂ ਕਹੀਏ ਵੀ ਕੀ ਔਰਗੈਨਿਕ ਫੂਡ ਦੀ ਅੱਗੇ ਡਿਮਾਂਡ ਵੱਧਦੀ ਜਾਣੀ ਹੈ। ਜੇ ਮਾੜੀ ਚੀਜ਼ਾਂ ਖਾਣ ਵਾਲੇ ਲੋਕ ਹੈਗੇ ਆ, ਹੈਗੇ ਚੰਗੇ ਵਾਲੇ ਵੀ ਆ, ਪਰ ਗੱਲ ਹੈ ਕੰਬੀਨੇਸ਼ਨ ਨਹੀਂ ਬਣ ਰਿਹਾ। ਹੁਣ ਮੰਨ ਲਓ ਵੀ ਕਿਸੇ ਵੀ ਸ਼ਹਿਰ 'ਚ, ਅਸੀਂ ਛੋਟੇ ਸ਼ਹਿਰ 'ਚ, ਇਹ ਥੋੜ੍ਹੀ ਹੈ ਵੀ ਇੱਥੇ ਵੀਹ ਬੰਦੇ ਵੀ ਚੰਗੇ ਖਾਣ ਵਾਲੇ ਨਹੀਂ ਹੈਗੇ, ਵੀਹ ਪੱਚੀ ਪੰਜਾਹ ਬੰਦੇ ਤਾਂ ਸ਼ਹਿਰ 'ਚ ਹੋਣਗੇ ਜਿਹੜੇ ਹਰ ਕੀਮਤ 'ਤੇ ਚੀਜ਼ ਲੈ ਕੇ ਰਾਜੀ ਹੈ, ਪਰ ਆਪਣੇ ਨਾਲ ਉਹਨਾਂ ਦਾ ਤਾਲਮੇਲ ਨਹੀਂ ਹੈਗਾ।
ਲਿਆ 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 ਲਿਆ, ਆ ਗਏ ਆ ਗਏ ਆ ਗਏ, ਲੱਗੇ ਰਹੋ ਲੱਗੇ ਰਹੋ।
ਆਪਾਂ ਉਹ ਤਾਲਮੇਲ ਬਣਾਉਣਾ। ਜੇ ਆਪਾਂ ਕਹਿੰਦੇ ਵੀ ਆਪਣੇ ਕੋਲੇ ਸਿਰਫ ਗਾਹਕ ਪੰਜ ਆਉਣ, ਸੱਤ ਆਉਣ, ਆਪਾਂ ਕਹਿੰਦੇ ਨਹੀਂ ਸੱਤਰ ਆਉਣ ਜਾਂ ਪੰਜਾਹ ਆਉਣ, ਦੋ ਤਿੰਨ ਕਿੱਲਿਆਂ ਵਾਲਾ, ਪੰਜ ਕਿੱਲਿਆਂ ਵਾਲਾ ਜ਼ਿਮੀਂਦਾਰ
ਇਹ ਕਿਹਦੀ ਲਈ, ਇਹ ਕਿਹਦਾ ਲੈਂਦੇ ਆ ਸੀਨ ਕੋਲੋਂ ਨੇੜਿਓਂ। ਫਿਰ ਤੇਰੀ ਬਣਾਈ ਮੈਂ ਤੈਨੂੰ ਮੈਂ ਟੈਗ ਕਰਕੇ ਉਹ ਰੀਲ ਕਿਵੇਂ ਬਣਦੀ ਹੁੰਦੀ ਹੈ ਬਣਾ ਕੇ ਦਿਖਾਉਣਾ ਤੈਨੂੰ ਤੇਰੀ ਰੀਲ।
ਪੰਜਾਹ ਘਰਾਂ ਨੂੰ ਨਹੀਂ ਪੂਰੀ ਪਾ ਸਕਦਾ। ਉਹ ਸਿਰਫ ਪੰਜ ਘਰਾਂ ਦੇ ਲਈ ਚੀਜ਼ ਪ੍ਰੋਡਕਸ਼ਨ ਕਰੇ, ਉਹਨਾਂ ਨੂੰ ਦੇਵੇ, ਅਮੀਰ ਬੰਦਿਆਂ ਨੂੰ, ਜੋ ਵੀ ਜਿਹੜੇ ਕਹਿੰਦੇ ਨੇ ਵੀ ਅਸੀਂ ਲੈਣਾ। ਲੋਕ ਐਮ ਪੀ ਰਾਜਸਥਾਨ ਦੀ ਕਣਕ ਆਟਾ ਭਾਲਦੇ ਫਿਰਦੇ ਆ। ਕਿਹੜੀ ਚੀਜ਼ ਦੀ ਆਪਣੇ ਕੋਲੇ ਕਿਹੜੀ ਚੀਜ਼ ਦੀ ਕਮੀ ਹੈ? ਨਾ ਤਾਂ ਆਪਣਾ ਉਹ ਕਮੀ ਕੰਬ ਕੰਬੀਨੇਸ਼ਨ ਨਹੀਂ ਬਣ ਰਿਹਾ ਉਹਨਾਂ ਨਾਲ। ਆਪਾਂ ਨੂੰ ਉਹ ਬੰਦਿਆਂ ਨੂੰ ਸਰਚ ਕਰਨਾ ਪਊ, ਉਹਨਾਂ ਦੀ ਡਿਮਾਂਡ ਦੀ ਚੀਜ਼ ਪੈਦਾ ਕਰਨੀ ਪਊ। ਡਿਮਾਂਡ ਹੈਗੀ ਹੈ ਚੰਗੀ ਚੀਜ਼ ਦੀ, ਇਹ ਨਹੀਂ ਕਹਿ ਸਕਦੇ ਵੀ ਲੋਕ ਪੈਸਾ ਨਹੀਂ ਲਾਉਂਦੇ, ਲਾਉਂਦੇ ਆ, ਸਾਰੇ
ਇਹ ਨਿਬੜ ਗਿਆ ਨਾ ਜਦੋਂ ਆਹ ਲਿਖੇਗਾ ਦੇਖ।
ਨਹੀਂ ਲਾਉਂਦੇ, ਪਰ ਆਪਾਂ ਜਿਹੜੇ ਘੱਟ ਲਾਉਂਦੇ ਆਪਾਂ ਉਹ ਭਾਲਣੇ। ਆਪਾਂ ਨੂੰ ਬਿਜ਼ਨਸ ਮਾਈਂਡਡ ਆਉਣਾ ਪਊ। ਆਉਣ ਵਾਲਾ ਸਮਾਂ ਫੂਡ ਦਾ, ਚੰਗੇ ਫੂਡ ਦਾ, ਚੰਗੇ ਘਿਓ ਦੁੱਧ ਦਾ, ਕੈਂਸਰ ਹੀ ਕੈਂਸਰ ਹੈ ਅੱਗੇ, ਡਿਮਾਂਡ ਇੱਕਦਮ ਵਧੂਗੀ ਅਤੇ ਆਪਾਂ ਉਦੋਂ ਪਹਿਲਾਂ ਤਿਆਰ ਹੋ ਜਾਈਏ, ਆਪਾਂ ਉਹਦਾ ਪਲੇਟਫਾਰਮ ਤਿਆਰ ਕਰ ਲਈਏ, ਸਾਲ ਦੋ ਸਾਲਾਂ 'ਚ ਆਪਾਂ ਆਪਣੀ ਧਰਤੀ ਤਿਆਰ ਕਰ ਲਈਏ, ਆਪਾਂ ਆਪਦੇ ਇੰਸਟਾਗ੍ਰਾਮ ਪੇਜ ਤਿਆਰ ਕਰ ਲਈਏ, ਫੇਸਬੁੱਕ ਪੇਜ ਤਿਆਰ ਕਰ ਲਈਏ, ਆਪਾਂ ਰੈਡੀ ਟੂ ਮੂਵ ਹੋਈਏ, ਸਟੈਪ ਲੈਣੇ ਤਾਂ ਸ਼ੁਰੂ ਕਰੀਏ ਨਾ।
ਇਹ ਤੋਂ ਬਾਅਦ ਆਪਣਾ ਆਹ ਰੈਡੀ ਕਰਦੇ ਚੰਗਾ, ਇਹਨੂੰ ਇਹਨੂੰ ਕਰਕੇ ਇਹਦੇ ਕੋਟ ਮਾਰ ਦੇ। ਰੈਡੀ ਦੇਖਿਓ ਆ ਕੇ,
ਜਿਵੇਂ ਆਪਾਂ ਸਾਰਾ ਕੰਮ ਇੱਥੇ ਕਰ ਰਹੇ ਹਾਂ, ਦੇਖੋ ਅਸੀਂ ਵੀ ਤਾਂ ਛੋਟੇ ਜ਼ਿਮੀਂਦਾਰ ਹਾਂ ਨਾ, ਅਸੀਂ ਵੀ ਤਾਂ ਕਰਿਆ ਹੀ ਹੈ ਨਾ ਇਹ।
ਇਹਨੂੰ ਕਹਿੰਦੇ ਕਲਾਕਾਰੀ।
ਇਹ ਪ੍ਰੋਪਰ ਅੱਗੇ ਜਦੋਂ ਤਿਆਰ ਹੋ ਗਿਆ ਤੁਹਾਨੂੰ ਫੇਰ ਦਿਖਾਵਾਂਗੇ ਕੀ ਬਣਦਾ ਇਹ।
ਇਹ ਛੋਟੇ ਅੱਖਰਾਂ 'ਚ ਪਰਛਾਵਾਂ ਪਿਆ ਨਹੀਂ, ਇਹਨੂੰ ਕਹਿੰਦੇ ਪਰਛਾਵਾਂ ਪਾਉਣਾ।
ਇਹ ਕਿਰਾਂ ਤੁਸੀਂ ਦੇਖੋ, ਅਸੀਂ ਵੀ ਤਾਂ ਬਹੁਤ ਜਗ੍ਹਾ ਖਾਲੀ ਛੱਡੀ ਬੈਠੇ ਹਾਂ ਆਪਦੇ ਸਕੂਨ ਲਈ, ਪੰਛੀਆਂ ਲਈ, ਜਾਨਵਰਾਂ ਲਈ ਬੈਠੇ ਨੇ।
ਮੈਂ ਤੁਹਾਨੂੰ ਦੱਸਤਾ।
ਕੋਈ ਗੱਲ ਨਹੀਂ, ਕੁਦਰਤ ਹੈ, ਸਾਰਾ ਕੁਛ ਪਰਮਾਤਮਾ ਨੇ ਦਿੱਤਾ, ਪਰਮਾਤਮਾ ਦੇ ਜੀਅ ਬੈਠੇ ਆ। ਜੇ ਫਿਰ ਕਿਹੜਾ ਬਾਹਲਾ ਘਾਟਾ ਪੈ ਗਿਆ ਸਾਨੂੰ, ਅਸੀਂ ਬਹੁਤ ਸੁਖੀ ਹਾਂ, ਖੁਸ਼ ਹਾਂ।
ਨਾਲ ਜਾਏਗਾ ਓਏ? ਨਾਲ ਜਾਏਗਾ?
ਕੁਦਰਤ ਦੇ ਸਾਥ ਨਾਲ ਸਾਥ ਚੱਲ ਕੇ ਦੇਖੋ, ਬਾਬਾ ਮਿਹਰ ਕਰੂ।
ਨਾਲ ਜਾਏਗਾ ਤੂੰ? ਨਾਲ ਜਾਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾ ਵਗ ਜਾ ਨਾਲ, ਨਾਲ ਵਗ ਜਾ।
ਚੰਗਾ ਪੁੱਤ, ਕਰਕੇ ਆਉਂਗਾ, ਆਂਡਾ ਪਾਉਂ। ਤੂੰ ਗੱਡੀ ਥੱਲੇ ਨਾ ਆਈ ਹੁਣ। ਪੂਰਾ ਬਿੱਲਾ ਤੂੰ ਦੇਖੇਗਾ ਨੀ ਕਦੇ।
ਆ ਜਾ ਓਏ।
ਸਭ ਤੋਂ ਜੰਗਲੀ ਬਿੱਲਾ ਹੁੰਦਾ ਜੀ ਵੀ ਦੇਖੀ ਥੱਲੇ ਮੁੰਡਿਆ।
ਚੰਗਾ ਮੈਂ ਪਟਾ ਹਟਾ ਦੂੰਗਾ ਪਰੇ। ਆ ਜਾ ਓਏ, ਉਰੇ ਉਰੇ ਆ ਜਾ ਮੇਰੇ ਕੋਲ, ਆ ਜਾ ਉਰੇ ਆ ਮੇਰੇ ਕੋਲ, ਆ ਜਾ ਆ ਜਾ ਆ ਜਾ ਆ ਜਾ।